ਬੱਚੇ ਨੂੰ ਮਾਰਨਾ ਨਹੀਂ, ਪਕੜ ਕੇ ਲਿਆ ਕੇ ਮੈਨੂੰ ਵਿਖਾ ਦਿਓ।
ਮੋਹਿ ਦਿਖਾਰੂ।
ਨਹੀਂ ਪਤਾ ਵੀ ਆਪ ਨੂੰ ਮੌਤ ਦੇ ਘਾਟ ਉਤਾਰ ਦੇਣਾ ਉਹਨਾਂ ਨੇ।
ਸੁਨ ਲਹੋ ਭਰਾਤੰ, ਰਘਬਰ ਪਾਤੰ।
ਸੁਣ ਲਓ ਇਹ ਭਾਈ ਲక్ష్ਮਣ, ਆ ਰਘੁਬਰ ਰਾਮਚੰਦਰ ਜੀ ਦੀ ਗੱਲ।
ਸਜ ਦਲ ਚੱਲਿਓ,
ਸਜਾ ਕਰਕੇ ਦਲ ਫੌਜ ਨੂੰ ਚੱਲਿਆ ਲక్ష్ਮਣ।
ਜਲ ਥਲ ਹਲਿਓ।
ਜਲ ਥਲ ਧਰਤੀ ਹਿੱਲ ਗਈ ਸਾਰੇ ਪਾਣੀ ਆਦਿਕ।
ਉਠ ਦਲ ਧੂਰੰ,
ਉੱਠੀ ਹੈ ਦਲ ਫੌਜ ਦੇ ਨਾਲ ਧੂੜੀ।
ਨਭ ਝੜ ਪੂਰੰ।
ਇਹ ਨਾਭ ਆਕਾਸ਼ ਜਾਣ ਝੜੀ ਲਾ ਦਿੱਤੀ ਹੈ, ਪੂਰ ਗਿਆ ਆਕਾਸ਼ ਮਿੱਟੀ ਨੂੰ।
ਚਹੁ ਦਿਸ ਧੂਕੇ,
ਚਾਰ ਚੁਫੇਰੇ ਧੂਕੇ ਨੇੜੇ ਹੋਏ।
ਹਰ ਹਰ ਕੂਕੇ।
ਹਰ ਹਰ ਨਾਮ ਹਰ ਨਾਮ ਮਾਰਨਾ ਹੁੰਦਾ ਨਾਸ ਦਾ। ਕਹਿੰਦੇ ਮਾਰ ਲੋ ਮਾਰ ਲੋ ਕੂਕਦੇ ਹੈ।
ਬਰਖਤ ਬਾਨੰ, ਥਿਰਕਤ ਜਵਾਨੰ।
ਵਰਖਾ ਹੋ ਰਹੀ ਤੀਰਾਂ ਦੀ। ਜਵਾਨ ਜਿਹੜੇ ਥਿੜਕਦੇ ਕੰਮ ਦੇ ਹਨ।
ਲਹਿ ਲਹਿ ਤੁਜਾਨੰ, ਲਹਿ ਲਹਿ ਤੁਜਨੰ।
ਧੁਜਣ ਧੁਜਣ ਜਿਹੜੀਆਂ ਝੰਡੀਆਂ ਸੀ ਲਹਿ ਲਹਿ ਕਰਦੀਆਂ ਰੱਥਾਂ ਤੇ।
ਖਹਿ ਖਹਿ ਭੁਜਨੰ,
ਖੈ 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 ਭੁਜਨ ਬਾਹਾਂ ਜਿਹੜੀਆਂ ਸੀ ਸੂਰਮਿਆਂ ਦੇ ਖਹਿ ਪਈਆਂ, ਇੱਕ ਦੂਜੇ ਨਾਲ ਜੱਫੋ ਜੱਫੀ ਹੋ ਪਏ।
ਹਸ ਹਸ ਧੂਕੇ।
ਹੱਸ ਹੱਸ ਕੇ ਖੁਸ਼ ਹੋ ਕੇ ਢੂਕੇ ਰਣ ਦੇ ਸੂਰੇ ਚੇਤੋਂ ਲਾਸ।
ਕਸ ਕਸ ਕੂਕੇ।
ਕਸ ਕਸ ਜ਼ੋਰ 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 ਨਾਲ ਕੂਕੇ ਬੋਲਦੇ ਐ।
ਸੁਣ ਸੁਣ ਬਾਲੰ,
ਕਹਿਣ ਸੁਣ ਲੋ ਸੁਣ ਲੋ ਬਾਲਕਿਓ,
ਹਠ ਤਜ ਉਤਾਲੰ।
ਹੱਠ ਜਿਹੜਾ ਨਾ ਤੁਹਾਡੇ ਤਜ ਦਿਓ ਛੇਤੀ, ਛੱਡ ਦਿਓ ਤਾਲਨ ਛੇਤੀ।
ਦੋਹਰਾ ਹਮ ਨਹੀਂ ਤਿਆਗਤ ਬਾਜ ਬਰ।
ਜਦੋਂ ਇਹ ਗੱਲ ਕਹੀ ਲਓ ਤੇ ਕੁਸ ਨੂੰ ਹੱਠ ਛੱਡ ਦਿਓ, ਕਹਿਣ ਲੱਗੇ ਅਸੀਂ ਨਹੀਂ ਬਾਜ ਘੋੜਾ ਛੱਡਾਂਗੇ ਤੁਹਾਡਾ।
ਸੁਨ ਲక్ష్ਮਣਾ ਕੁਮਾਰ,
ਇਹ ਕੁਮਾਰ ਸੁਮਿਤਰਾ ਦੇ ਪੁੱਤਰ ਲక్ష్ਮਣ ਸੁਣਨਾ ਕਰ ਰਾਜਕੁਮਾਰ,
ਆਪਣੋ ਭਰ ਬਲ ਜੁਧ ਕਰ।
ਇਹ ਆਪਣਾ ਜਿਹੜਾ ਬਲ ਹੈ ਨਾ ਤੇਰਾ, ਇਹਨੂੰ ਭਰ ਕਰਕੇ ਭਲੀ ਪ੍ਰਕਾਰ ਚੰਗੀ ਤਰ੍ਹਾਂ ਸਾਡੇ ਨਾਲ ਜੰਗ ਕਰ ਲੈ।
ਅਬ ਹੀ ਸੰਕ ਵਿਸਾਰ।
ਹੁਣੇ ਦੇਰ ਨਹੀਂ ਕੋਈ ਸ਼ੰਕਾ ਛੱਡ ਦੇ।
ਅਨਕਾ ਛੰਦ ਲక్ష్ਮਣ ਗੱਜਿਓ,
ਲక్ష్ਮਣ ਜਦੋਂ ਗੱਲ ਸੁਣੀ ਲਊ ਤੇ ਕੁਰਸੀ ਦੀ ਗਰਜ ਪਿਆ, ਬੜਾ ਧਨਕ ਸਜਾ ਲਿਆ, ਬੜੇ ਤੀਰ ਚਲਾਏ।
ਬੜ ਧਨ ਸਜਿਓ। ਬਹੁ ਸਰ ਸ਼ੋਰੇ, ਜਨ ਘਨ ਓਰੇ।
ਜਾਣਨਾ ਕਰੋ ਕਣ ਬਦਲ ਵਿੱਚ ਉਹਦੇ ਗੜੇ ਪੈਂਦੇ ਹਨ।
ਉਤ ਦੇਵ ਦੇਖੈ, ਧਨ ਧਨ ਲੇਖੈ।
ਉਧਰੋਂ ਦੇਵਤੇ ਵੇਖਦੇ ਐ, ਧੰਨ ਧੰਨ ਦੀ ਆਵਾਜ਼ ਕਰਦੇ ਲੇਖਾ ਜਾਣਦੇ ਹਨ।
ਇਤ ਸਰ ਛੂਟੈ, ਮਸਕਣ ਟੂਟੈ।
ਇਧਰੋਂ ਸਰ ਤੀਰ ਚੱਲਦੇ ਹਨ। ਮਾਸ ਕਣ ਟੂਟੈ, ਮਾਸ ਮਾਸ ਦੇ ਕਣ ਕਿਣ ਕੇ ਟੂਟੈ ਟੁੱਟਦੇ ਹਨ ਤੀਰਾਂ ਨਾਲ।
ਪਟ ਬਰ ਗਾਜੈ,
ਭਾਟ ਜੋ ਹਨ ਸੂਰਮੇ ਉਹ ਬਾਹਰ ਸ੍ਰੇਸ਼ਟ ਗੱਜਦੇ ਹਨ।
ਦੁੰਦਪ ਬਾਜੈ।
ਦੁੰਦ ਬਾਜੈ ਧੌਂਸੇ ਵੱਜਦੇ ਹਨ।
ਸਰ ਬਰ ਸ਼ੋਰੈ,
ਸਰ ਤੀਰ ਬਾਹਰ ਸ੍ਰੇਸ਼ਟ ਸ਼ੋਰਾ ਚੱਲਦੇ ਬਲ ਦੇ ਨਾਲ।
ਮੁਖ ਨਹਿ ਮੋਰੈ।
ਇਹ ਮੂੰਹ ਨਹੀਂ ਕੋਈ ਮੋੜਦਾ ਪਿੱਛੇ ਨੂੰ।
ਲక్ష్ਮਣ ਬਾਚ ਸਿਸ ਸੋ,
ਇਹ ਬੱਚਿਆਂ ਨੂੰ ਲਓ ਤੇ ਕੁਸ ਨੂੰ ਲక్ష్ਮਣ ਕਹਿ ਰਿਹਾ।
ਸਰਿਨ ਸਰਿਨ ਲੜਕਾ, ਸਰਿਨ ਸਰਿਨ ਲੜਕਾ।
ਹਾਂਜੀ, ਸੁਣਨਾ ਕਰੋ ਸੁਣਨਾ ਕਰੋ ਇਹ ਲੜਕਿਓ,
ਜਿਨ ਕਰ ਕਰਖਾ,
ਜੈਨ ਮਤਾ ਕਰ ਕਰੋ ਕਰਖਾ ਜੰਗ, ਜੈਨ ਮਤਾ ਜੰਗ ਕਰੋ, ਮੇਰੇ ਨਾਲ ਸੁਣਨਾ ਕਰੋ।
ਦੇ ਮਿਲ ਘੋਰਾ
ਇਹ ਦੇ ਕਰਕੇ ਨਾ ਘੋੜਾ ਮੈਨੂੰ ਮਿਲ ਪਵੋ।
ਸੋਹੇ ਬਲ ਥੋਰਾ।
ਤੁਹਾਡੇ 'ਚ ਕਹਿੰਦਾ ਬਲ ਥੋੜਾ ਹੀ ਹੈ, ਜਿਵੇਂ ਹੁਣ ਇੰਦਰਾ ਕਹਿੰਦੀ ਹੈ ਨਾ ਮੈਂ ਕੁਝ ਨਹੀਂ ਦੇਣਾ ਗਾ, ਸਮਾਂ ਦੱਸਿਓ। ਹਾਂਜੀ,
ਹਠ ਤਜ ਆਈਐ
ਕਹਿਣ ਲੱਗਾ ਹੱਥ ਕੱਟਾ ਛੱਡ ਕਰਕੇ ਆ ਜਾਓ ਤੁਸੀਂ।
ਜਿਨ ਸਮਹਈਐ, ਜਿਨ ਸਮਹਈਐ।
ਨਹੀਂ ਜੈਨ ਜੈਨ ਸਮਹਈਆ, ਹਾਂ ਜੈਨ ਮਾਤਾ ਸਮਹਈਆ ਸਾਹਮਣੇ ਆਉਣਾ ਕਰੋ, ਭਾਵ ਨਾ ਆਉਣਾ ਕਰੋ।
ਮਿਲ ਮਿਲ ਮੋਕੋ
ਕਹਿੰਦਾ ਮਿਲਣਾ ਕਰੋ, ਮਿਲਣਾ ਕਰੋ ਮੋਹ ਕੋ ਮੈਨੂੰ,
ਨਹੀਂ ਡਰ ਨਹੀਂ ਤੋਕੋ।
ਤੁਹਾਨੂੰ ਕੋਈ ਡਰ ਨਹੀਂ ਕਿਸੇ ਪ੍ਰਕਾਰ ਦਾ ਹੋਵੇਗਾ।
ਸਿਸ ਨਹੀਂ ਮਾਨੀ
ਜਿਹੜੇ ਸੂਰਮੇ ਸੀ, ਸੂਰਮੇ ਕਾਹਨੂੰ ਮੰਨਦੇ ਆ?
ਅਤਿ ਅਭਿਮਾਨੀ।
ਬੜੇ ਮਾਨ ਵਾਲੇ ਹਨ ਬਲੀ।
ਗਹਿ ਧਨ ਗੱਜਿਓ
ਉਸ ਵੇਲੇ ਧਨਖ ਪਕੜਦਾ ਤੇ ਗੱਜ ਪਏ, ਬਲਦੇਵ ਵਰਗੇ ਮੰਨ ਜਾਂਦਾ ਨਹਿਰੂ ਦੀ ਚਬਰੀ ਥੱਲੇ, ਹੁਣ ਵਾਲੇ ਮੰਨੀ ਜਾਂਦੇ ਇੰਦਰ ਦੀ ਚਬਰੀ ਥੱਲੇ। ਹਾਂਜੀ,
ਦੋ ਪੱਗ ਨਾ ਭੱਜਿਓ।
ਦੋ ਪੈਰ ਵੀ ਪਿੱਛੇ ਨਹੀਂ ਹਟੇ ਸੂਰਮੇ।
ਅਜਬਾ ਛੰਦ
ਸੂਰਮੇ ਦਾ ਮਰਦ ਦਾ ਕੀ ਕੰਮ ਹੈ, ਜਵਾਨ ਕਰਕੇ ਭੱਜੇ, ਸਿਰ ਜਾਵੇ ਤੇ ਜਾਵੇ।
ਅਜਬਾ ਛੰਦ
ਅਸਚਰਜ ਛੰਦ।
ਰੁੱਧੇ ਰਨ ਭਾਈ।
ਰੁਕ ਗਏ ਹਨ ਰਣ ਜੰਗ ਚ ਭਾਈ ਦੋਵੇਂ।
ਸਰ ਝੜ ਲਾਈ ਬਰਖੇ ਬਾਨ ਪਰਖੇ ਜਵਾਨ।
ਸਰ ਤੀਰਾਂ ਦੀ ਝੜੀ ਛਿੰਦਰ ਹੀ ਲਾ ਦਿੱਤੀ। ਤੀਰ ਵਰਸਦੇ ਹਨ। ਪਰਖ ਲਿਆ ਜਾਨ ਸੂਰਮੇ ਨੂੰ ਕਿੰਨੀ ਕੁ ਤਾਕਤ ਵਾਲੇ ਹੈ।
ਡਿੱਗੇ ਰਨ ਮੱਦੰ ਅੱਧੋ ਅੱਧੰ।
ਰਾਮ ਜੰਗ ਦੇ ਮੱਧ ਵਿੱਚ ਡਿੱਗ ਪਏ। ਅੱਧੋ ਅੱਧੇ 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 ਕੱਟ ਦਿੱਤੇ, ਦੋ ਟੁਕੜੇ ਭਾਵ ਕਰ ਦਿੱਤੇ, ਅੰਗ ਕੱਟ ਦਿੱਤੇ, ਰੁਕ ਗਏ ਜੰਗ ਵਿੱਚ।
ਕੱਟੇ ਅੰਗੰ ਰੁੱਝੇ ਜੰਗੰ। ਬਾਨਨ ਝੜ ਲਾਇਓ ਸਰ ਬਰਸਾਇਓ ਸਰ ਬਰਸਾਇਓ।
ਆ ਤੀਰਾਂ ਦੀ ਝੜੀ ਲਾ ਦਿੱਤੀ। ਸਰੇ ਹਾਂਜੀ ਸਰ ਬਰਸਾਇਓ, ਸਾਰੇ ਗੁੱਸੇ ਹੋ ਗਏ ਤੇ ਸਰ ਬਰਸਾਇਓ, ਸਰ ਤੀਰ ਵਰਸਾ ਦਿੱਤੇ।
ਬਹੁ ਅਰ ਮਾਰੇ ਡੀਲ ਡਰਾਰੇ।
ਬਹੁਤੇ ਦੁਸ਼ਮਣ ਮਾਰੇ। ਡੀਲ ਜਿਹੜੇ ਲੰਮੇ ਲੰਮੇ ਕੱਦਾਂ ਵਾਲੇ ਡੀਲ ਵਾਲੇ ਸੀ, ਉਹ ਡਰ ਦੇਣ ਵਾਲੇ ਡਰਾਉਣੇ ਜਿਹੜੇ ਸਨ ਬਹੁਤੇ ਲੰਮੇ।
ਡਿੱਗੇ ਰਨ ਭੂਮੰ
ਜੰਗ ਭੂਮੀ 'ਚ ਡਿੱਗ ਪਏ ਤੀਰਾਂ ਨਾਲ ਲਹੂ ਤੇ ਕੁੱਸੂ ਦੇ ਮਾਰੇ ਹੋਏ।
ਨਰ ਬਰ ਘੁੰਮੰ।
ਨਰ ਜਿਹੜੇ ਬਰਸ ਰੇਖ ਸੀ ਘੁੰਮ ਕਰਕੇ ਡਿੱਗਦੇ ਗੇੜਾ ਖਾ ਕੇ, ਜ਼ਖਮੀ ਕਰਕੇ ਰੱਜ ਗਏ ਸੂਰਮੇ ਜੰਗ 'ਚ, ਚੱਕਰ ਹੋ ਗਏ ਚਾਹੇ ਖੁਸ਼ੀ ਨਾਲ।
ਰੱਜੇ ਰਨ ਘਾਇੰ ਚੱਕੇ ਚਾਇੰ। ਅਪੂਰਬ ਛੰਦ ਗਨੋ ਕੇਤੇ
ਮਹਾਰਾਜ ਕਹਿੰਦੇ ਕਿਤਨੇ ਗਿਣ ਕੇ ਦੱਸੀਏ ਭਾਈ, ਹਣੇ ਮਾਰੇ ਜਿੱਤੇ ਜਿਤਨੇ, ਕਿਤਨੇ ਮਾਰੇ, ਕਿਤਨੇ ਹਾਰ ਗਏ, ਬਹੁਤੇ ਭੱਜ ਗਏ, ਚਿੱਤ ਦੇ ਵਿੱਚ ਸ਼ਰਮਿੰਦਗੀ ਸਹਿਤ ਹੋਏ, ਭੈ ਖਾ ਕੇ ਭੱਜ ਗਏ, ਦੌੜ ਗਏ, ਜ਼ਿੰਦਗੀ ਨੂੰ ਲੈ ਕੇ ਬਚਾ ਕੇ।
ਹਣੇ ਜੇਤੇ। ਕਈ ਮਾਰੇ ਕਿਤੇ ਹਾਰੇ ਸਭੈ ਭਾਜੇ ਚਿਤੰ ਲਾਜੇ। ਭਜੇ ਭੈ ਕੈ ਜੀਉ ਲੈ ਕੈ। ਸਿਰੇ ਜੇਤੇ ਹਣੇ ਤੇਤੇ।
ਜਿਹੜੇ ਫੇਰ ਮੁੜ ਕੇ ਆਏ ਉਹ ਵੀ ਮਾਰ ਦਿੱਤੇ, ਕਿਤਨੇ ਕਿਤਨੇ ਜ਼ਖਮੀ ਕਰ ਦਿੱਤੇ, ਕਿਤਨੇ ਭਗੌੜੇ ਹੋ ਗਏ।
ਕਿਤੇ ਘਾਏ ਕਿਤੇ ਧਾਏ। ਸਿਸੰ ਜੀਤੇ
ਇਹ ਬਾਲਕ ਦੋਵੇਂ ਜਿੱਤ ਗਏ ਲਹੂ ਤੇ ਕੁੱਸੂ।
ਪਟੰ ਪੀਤੇ।
ਜਿਹੜੇ ਸੂਰਮੇ ਸੀ ਲక్ష్ਮਣ ਨਾਲ ਦੇ ਉਹ ਪੀਤੇ ਡਰ ਸਹਿਤ ਹੋਏ, ਬੜਾ ਕ੍ਰੋਧ ਗੁੱਸੇ ਵਿੱਚ ਜੰਗ ਕੀਤਾ ਸੂਰਮਿਆਂ ਨੇ।
ਮਹਾ ਕ੍ਰੁੱਧੰ ਕੀਓ ਜੁੱਧੰ। ਦੋ ਭਰਾਤਾ ਖਗੰ ਖਿਆਤਾ।
ਦੋਵੇਂ ਭਾਈ ਲਊ ਤੇ ਕੁਸੂ ਖੰਡਾ ਖਿਆਤਾ ਚਮਕਦਾ ਹੈ, ਵੱਡੇ ਜੰਗੀ ਗੁੱਸੇ ਨਾਲ ਬਣਾਇਆ ਜੰਗ, ਛੱਡੇ ਹਨ ਤੀਰ ਤਾਣ ਖਿੱਚ ਕੇ ਧਨਖ ਨੂੰ, ਪੈਦਾ ਕਰ ਹੋਏ ਬਹਾਦਰ ਧੀਰੰ ਕਹਿਰ ਦੌੜ ਗਏ, ਅੰਗ ਕੱਟ ਦਿੱਤੇ, ਜੰਗ ਵਿੱਚੋਂ ਦੌੜ ਗਏ, ਰਣ ਵਿੱਚ ਜੰਗ ਵਿੱਚ ਲੁੱਝ ਗਏ।
ਮਹਾ ਜੋਧੰ ਮੰਡੇ ਕ੍ਰੋਧੰ। ਤਜੇ ਬਾਨੰ ਧਨੰ ਤਾਨੰ। ਮਚੇ ਬੀਰੰ ਭੱਜੇ ਭੀਰੰ। ਕੱਟੇ ਅੰਗੰ ਭੱਜੇ ਜੰਗੰ। ਰਣੰ ਰੁੱਝੇ ਨਰੰ ਜੁਝੇ।
ਨਰੰਗ ਸੂਰਮੇ ਜਿਹੜੇ ਸੀ ਜੂਝੇ ਸ਼ਹੀਦ ਹੋ ਗਏ, ਸੈਨ ਫੌਜ ਭੱਜ ਗਈ, ਚੈਨ ਤੋਂ ਸ਼ਾਂਤੀ ਤੋਂ ਰਹਿਤ ਹੋ ਗਈ।
ਭਜੀ ਸੈਨੰ ਬਿਨਾ ਚੈਨੰ। ਲక్ష్ਮਣ ਬੀਰੰ ਲਛਣ ਬੀਰੰ ਫਿਰਿਓ ਧੀਰੰ।
ਹਾਂਜੀ, ਲక్ష్ਮਣ ਤੇ ਜਿਹੜਾ ਲక్ష్ਮਣ ਬਹਾਦਰ ਸੀ ਇਹ ਧੀਰਜ ਨਾਲ ਫਿਰਦਾ, ਬਾਕੀ ਫੌਜ ਦੌੜ ਕੇ ਇਕੱਲਾ ਰਹਿ ਗਿਆ, ਇਹਨੂੰ ਚੌੜਾ ਛਕਾਉਣਗੇ ਹੁਣੀ।
ਏਕੈ ਬਾਨੰ ਰਿਪੰ ਤਾਨੰ।
ਇੱਕੇ ਤੀਰ ਨਾਲ ਦੁਸ਼ਮਣ ਨੂੰ ਤਾਂ ਵੇਖ ਕੇ ਤਾਣ ਖਿੱਚ ਕੇ ਆ ਮੱਥੇ 'ਤੇ ਮਾਰਿਆ ਲక్ష్ਮਣ ਦੇ ਲਊ ਨੇ।
ਹਨਿਓ ਭਾਲੰ ਗਿਰਿਓ ਤਾਲੰ।
ਗਿਰਿਓ ਉਤਾਲ, ਛੇਤੀ ਨਾਲ ਡਿੱਗ ਪਿਆ ਲక్ష్ਮਣ ਵੀ,
ਇਤ ਲక్ష్ਮਣ ਬਧ ਹੈ ਸਮਾਪਤੰ।
ਇਹ ਤੇ ਮਾਰ ਦਿੱਤਾ ਲక్ష్ਮਣ ਨੂੰ।
ਆੜੂਹਾ ਛੰਦ। ਭਾਗ ਦਇਓ ਦਲ ਤਰਾਸ ਕਹਿ ਕੈ।
ਭਾਗ ਗਇਓ ਗਇਓ
ਭਾਗ ਗਇਓ ਦਲ ਤਰਾਸ ਕਹਿ ਕੈ।
ਭਾਜ ਗਇਓ,
ਭਾਜ ਗਇਓ ਦਲ ਤਰਾਸ ਕਹਿ ਕੈ।
ਤਾਂ ਡਰ ਕਰ ਕਰਕੇ ਭੱਜ ਗਿਆ ਦਲ ਫੌਜ।
ਲక్ష్ਮਣ ਰਨ ਭੂਮ ਦੈ ਕੈ।
ਲక్ష్ਮਣ ਨੂੰ ਰਣ ਭੂਮੀ ਵਿੱਚ ਦੇ ਕੇ ਸੁੱਟ ਕੇ ਉੱਥੇ ਤਿਆਗ ਕੇ ਚਲੀ ਗਈ ਸਾਰੀ ਫੌਜ।
ਖਲੇ ਰਾਮਚੰਦ ਹੁਤੇ ਜਹਾਂ।
ਜਿੱਥੇ ਰਾਮਚੰਦਰ ਜੀ ਖੜੇ ਸਨ,
ਪਟ ਭਾਜ ਭਗਲ ਗੇ ਤਹਾਂ।
ਜਿਹੜੇ ਭੱਜ ਸੂਰਮੇ ਸਨ ਉਹ ਭੱਜ ਕੇ ਭਗਲ ਭਗੌੜੇ ਚਲੇ ਗਏ ਉਸ ਜਗ੍ਹਾ ਵਿੱਚ।
ਜਬ ਜਾਏ ਬਾਤ ਕਹੀ ਉਨੈ।
ਜਦੋਂ ਉਹਨਾਂ ਨੇ ਜਾ ਕੇ ਰਾਮਚੰਦਰ ਨੂੰ ਗੱਲ ਕਹੀ
ਬਹੁ ਭਾਂਤ ਸੋਕ ਦਇਓ ਤਨੈ।
ਤਾਂ ਉਹ ਬਚਨ ਨੇ ਬੜਾ ਸੋਗ ਝੋਰਾ ਦਿੱਤਾ ਰਾਮਚੰਦਰ ਨੂੰ, ਬਹੁਤ ਝੋਰੇ ਦੇ ਸਹਿਤ ਹੋਏ ਭਰਾ ਨੂੰ ਮਰਿਆ ਵੇਖ ਕੇ।
ਸੁਣੈ ਬੈਨ ਮੋਨ ਰਹੇ ਬਲੀ।
ਸੁਣ ਕਰਕੇ ਉਹਨਾਂ ਨੂੰ ਬਚਨਾਂ ਨੂੰ ਬਲ ਵਾਲੇ ਰਾਮਚੰਦਰ ਜੀ ਚੁੱਪ ਹੀ ਰਹੇ। ਕਿਹੋ ਜਿਹੇ ਬਣ ਗਏ?
ਜਨ ਚਿੱਤਰ ਪਾਹਨ ਕੀ ਖਲੀ।
ਇਹ ਜਾਣਨਾ ਕਰੋ ਕਿ ਚਿੱਤਰ ਮੂਰਤੀ ਪਹਾੜ ਪੱਥਰ ਦੀ ਖੜੋਤੀ ਹੈ, ਇਸ ਤਰ੍ਹਾਂ ਚੁੱਪ ਹੀ ਹੋ ਗਏ ਸੁਣ ਕੇ।
ਪੁਨ ਬੈਠ ਮੰਤਰ ਵਿਚਾਰਿਓ।
ਫਿਰ ਬੈਠ ਕੇ ਸਲਾਹ ਕੀਤੀ, ਵਿਚਾਰ ਕੀਤੀ।
ਤੁਮ ਜਾਹੋ ਭਰਤ ਉਚਾਰਿਓ।
ਇਹ ਕਹਿ ਕੇ ਪਰਸੋਂ ਤੂੰ ਜਾ,
ਮੁਨ ਬਾਲ ਦਵੈ ਜਿਨ ਮਾਰਿਓ।
ਜਿਨ ਮਾਰਿਓ, ਜਿਨ ਨਹੀਂ ਜਿਨ ਮਾਰਿਓ, ਜਿਨ ਮਤਾ ਮਾਰਿਓ, ਮਾਰਨਾ ਕਰੋ, ਭਾਵ ਨਾ ਮਾਰਿਓ ਬਾਲਕ ਬੱਚਿਆਂ ਨੂੰ।
ਧਰ ਆਨ ਮੋਹਿ ਦਿਖਾਰਿਓ।
ਘਰ ਪਕੜ ਕੇ ਧਾਰਨ ਕਰਕੇ ਪਕੜ ਕੇ ਲਿਆ ਕੇ ਮੈਨੂੰ ਵਿਖਾਇਓ।
ਸਜ ਸੈਨ ਭਰਤ ਚੱਲੇ ਤਹਾਂ।
ਭਰਤ ਲੈ ਕੇ ਸਜਾ ਕੇ ਫੌਜ ਨੂੰ ਚੱਲਿਆ,
ਰਨ ਬਾਲ ਵੀਰ ਮੰਡੇ ਜਹਾਂ।
ਜਿੱਥੇ ਮੰਡੇ ਬਣਾਇਆ ਜੰਗ ਬਹਾਦਰ ਬਾਲਕਿਆਂ ਨੇ
ਬਹੁ ਭਾਂਤ ਵੀਰ ਸੰਘਾਰ ਹੀ।
ਬਹੁਤ ਤਰੀਕਿਆਂ ਨਾਲ ਮਾਰਦੇ ਹਨ ਸੂਰਮਿਆਂ ਨੂੰ।
ਸਰ ਓਗ ਪ੍ਰਓਗ ਪ੍ਰਹਾਰ ਹੀ।
ਸਾਰ ਓਗ ਪਰ ਓਗ ਪ੍ਰਹਾਰੇ, ਓਗ ਸਮੂਹ ਪਰ ਵਿਸ਼ੇਸ਼ ਕਰਕੇ ਓਗ ਸਮੂਹ ਬਹੁਤੇ ਤੋਂ ਬਹੁਤੇ ਤੀਰਾਂ ਨੂੰ ਪ੍ਰਹਾਰ ਹੀ ਚਲਾਉਂਦੇ ਹਨ।
ਸੁਗਰੀਵ ਔਰ ਬਭੀਸ਼ਣ।
ਸੁਗਰੀਵ ਤੇ ਵਿਭੀਖਣ ਆਦਿਕ।
ਹਨਵੰਤ ਅੰਗਦ ਰੀਛਨੰ।
ਹਨਵੰਤ ਹਨੂਮਾਨ ਅੰਗਦ ਜੀ ਨੇ ਲੱਤ ਟਕਾਈ ਸੀ ਤੇ ਜਿਸ ਵੇਲੇ ਕਿਸੇ ਤਰ੍ਹਾਂ ਚੁੱਕੇ ਕੇ ਰਾਵਣ ਚੁੱਕਣ ਲੱਗਾ ਸੀ, ਉਸ ਪੈਰ ਖਿੱਚ ਲਿਆ ਪਿੱਛੇ, ਇਹਦੇ ਪੈਰੀ ਪੈਣ ਤੇ ਰਾਮਚੰਦਰ ਜੀ ਜਾ ਕੇ ਪੈ ਮੇਰੇ ਕਿਉਂ ਪੈਣਾ। ਇਸ ਤਰ੍ਹਾਂ ਉਹ ਅੰਗਦ ਅੱਗੇ ਰੀਸ਼ਨ ਜਾਮਾਵੰਤ
ਰੀਛਨੰ। ਬਹੁ ਭਾਂਤ ਸੈਨ ਬਨਾਏ ਕਾ।
ਬਹੁਤ ਤਰੀਕੇ ਨਾਲ ਸੈਨ ਫੌਜ ਬਣਾ ਕੇ ਤਿਆਰ ਕਰਕੇ
ਤਿਨ ਪੈ ਚਲਿਓ ਸਮਹਾਏ ਕਾ।
ਸਮਾਇਕਾ ਸਾਹਮਣੇ ਤਿੰਨਾਂ ਦੇ ਉੱਪਰ ਚੱਲੇ ਲਊ ਤੇ ਕੁਸੂ ਦੇ ਉੱਪਰ।
ਰਨ ਭੂਮ ਭਰਥ ਗਏ ਜਬੈ।
ਜਦੋਂ ਜੰਗ ਭੂਮੀ ਵਿੱਚ ਗਿਆ ਨਾ ਭਰਤ,
ਮੁਨ ਬਾਲ ਦੋਏ ਲਖੇ ਤਬੈ।
ਉੱਥੇ ਵੇਖੇ ਦੋਵੇਂ ਸੂਰਮੇ
ਦੋਏ ਕਾਕ ਪੱਛਾ ਸੋਭਹੀ।
ਤੇ ਦੋਵਾਂ ਦੇ ਸਿਰ ਦੇ ਉੱਪਰ ਕਾਂ ਦੇ ਪੱਛਾ ਖੰਭ ਵਰਗੇ ਕਾਲੇ ਕਾਲੇ ਛੋਟੇ ਛੋਟੇ ਕੇਸ ਸੋਭਨੀਕਾਂ, ਛੋਟੀ ਉਮਰ ਦੋਵਾਂ ਦੀ ਅਜੇ।
ਲਖ ਦੇਵ ਦਾਨੋ ਲੋਭਹੀ।
ਲੱਖ ਵੇਖ ਕਰਕੇ ਦੇਵਤੇ ਦਾਨੋ ਦੈਂਤ ਲੋਭੀ ਲੁਭਾਇਮਾਨ ਹੁੰਦੇ ਨੇ, ਐਸਾ ਸੁੰਦਰ ਰੰਗ ਆ ਕੇਸਾਂ ਦਾ।
ਭਰਥ ਬਾਚ ਲਵ ਸੋ।
ਭਰਤ ਬਾਤ ਭਰਤ ਕਹਿ ਰਿਹਾ ਲਵ ਸੋ ਲਊ ਨੂੰ,
ਅਕੜਾ ਛੰਦ ਮੁਨ ਬਾਲ ਛਾਡਹੁ ਗਰਭ।
ਇਹ ਮੁਨੀਆਂ ਦੇ ਬਾਲਕ ਬੱਚਿਓ, ਇਹ ਛੱਡ ਦਿਓ ਗਰਭ ਹੰਕਾਰ,
ਮਿਲ ਆਨ ਮੋਹੂ ਸਰਬ।
ਆ ਕਰਕੇ ਮੈਨੂੰ ਮਿਲ ਪਾਓ ਸਾਰੇ।
ਲੈ ਜਾਹੇ ਰਾਘਵ ਤੀਰ।
ਰਾਘਵ ਰਾਮਚੰਦਰ ਦੇ ਤੀਰ ਪਾਸ ਮੈਂ ਤੁਹਾਨੂੰ ਲੈ ਜਾਵਾਂਗਾ। ਇਹ ਨਹੀਂ ਪਤਾ ਰਾਮਚੰਦਰ ਨੂੰ ਇੱਥੇ ਚੜਾਉਣਗੇ
ਤੋਹਿ ਨੇਕ ਦੈ ਕੈ ਚੀਰ।
ਤੁਹਾਨੂੰ। ਨੇਕ ਹਾਂ ਚੰਗੇ ਤੀਰ ਚੀਰ ਬਾਸਤਰ ਤੁਹਾਨੂੰ ਦੇ ਕੇ।
ਸੁਨ ਤੇ ਭਰੇ ਸਿਸ ਮਾਨ।
ਜਦੋਂ ਇਹ ਗੱਲ ਸੁਣੀ ਨਾ, ਹੰਕਾਰ ਦੇ ਨਾਲ ਭਰੇ ਹੋਏ ਸਿਸ ਬਾਲਕਿਆਂ ਨੇ
ਕਰ ਕੋਪ ਤਾਨ ਕਮਾਨ।
ਉਹ ਗੁੱਸੇ ਚ ਆ ਕੇ ਕਮਾਨ ਖਿੱਚ ਲਈ ਤਾਣ ਲਈ।
ਬਹੁ ਭਾਂਤ ਸਾਇਕ ਛੋਰ।
ਬਹੁਤ ਤਰੀਕਿਆਂ ਕਰਕੇ ਸਾਇਕ ਤੀਰਾਂ ਨੂੰ ਛੱਡਦੇ ਹਨ।
ਜਨ ਅੱਬਰ ਸਾਵਨ ਓਰ।
ਜਾਣਨਾ ਕਰੋ ਕਿ ਅੱਬਰ ਬੱਦਲ ਹੀ ਸਾਉਣ ਦੇ ਮਹੀਨੇ ਚ ਔਰ ਗੜੇ ਵਰਸਾ ਰਿਹਾ ਹੈ।
ਲਾਗੇ ਸੋ ਸਾਇਕ ਅੰਗ।
ਸਾਇਕ ਤੀਰ ਲੱਗਦੇ ਵੱਜਦੇ ਹਨ ਅੰਗਾਂ ਤੇ।
ਗਿਰ ਗਏ ਸੁਬਾਹ ਉਤੰਗ।
ਸੋ ਬਹੁ ਪਤੰਗ ਉੱਚੀਆਂ ਭੁਜਾਂ ਵਾਲੇ ਜਿਹੜੇ ਸਨ ਉਹ ਸਾਰੇ ਡਿੱਗ ਪਏ।
ਉਤੰਗ।
ਸੁਭਾ ਸਮੂਹ
ਕਹੂੰ ਅੰਗ ਭੰਗ ਸੁਬਾਹਾ।
ਕਿਸੇ ਦੇ ਅੰਗ ਭੰਗ ਨਾ ਸਨ, ਕਿਸੇ ਦੀਆਂ ਬਾਹਾਂ ਨਾ ਸਨ,
ਕਹੂੰ ਚੌਰ ਚੀਰ ਸਨਾਹਾ।
ਕਿਸੇ ਦੇ ਚੌਰ, ਕਿਸੇ ਦੇ ਚੀਰ ਬਸਤਰ, ਕਿਸੇ ਦੀਆਂ ਸਨਾ ਸੰਜੋਆਂ
ਕਹੂੰ ਚਿੱਤਰ ਚਾਰ ਕਮਾਨ।
ਤੇ ਕਿਸੇ ਚਿੱਤਰਕਾਰੀ ਵਾਲੇ ਚਾਰ ਸੁੰਦਰ ਕਮਾਨ ਡਿੱਗੇ ਪਏ ਹਨ।
ਕਹੂੰ ਅੰਗ ਜੋਧਨ ਬਾਨ।
ਤੇ ਕਈਆਂ ਦੇ ਅੰਗ ਕੱਟ ਦਿੱਤੇ ਹਨ ਸੂਰਮਿਆਂ ਦੇ ਬਾਣ ਤੀਰਾਂ ਨਾਲ।
ਕਹੂੰ ਅੰਗ ਘਾਏ ਭਭਕ।
ਹਾਂ, ਕਈਆਂ ਦੇ ਅੰਗਾਂ ਤੇ ਘਾਇ ਜ਼ਖਮ ਲੱਗੇ, ਭੱਕ ਭੱਕ ਕਰਦੇ ਬੋਲਦੇ ਆ।
ਕਹੂੰ ਸਰੋਨ ਸਰ ਤਛ। ਕਹੂੰ ਸਰੋਨ
ਸਰੋਣ ਸਰਤ ਛਲਕ
ਸਰੋਨ ਸਰਤ ਸਲਕ ਛਲਕ।
ਕਹੋ, ਹਾਂ ਠੀਕ ਹੈ, ਕਹੋ ਕਿਤੇ ਸਰੋਣ ਖੂਨ ਦੀ ਸਰਤ ਨਦੀ ਉਛਲ ਕਰਕੇ ਚੱਲ ਰਹੀ ਹੈ, ਛਲ ਛਲ ਕਰਦੀ।
ਕਹੂੰ ਭੂਤ ਪ੍ਰੇਤ ਭਕੰਤ,
ਤੇ ਕਿਤੇ ਭੂਤ ਕਿਤੇ ਪ੍ਰੇਤ ਭਕੰਤ ਬੋਲਦੇ ਹਨ,
ਸੋ ਕਹੂੰ ਕੁਮੱਦ ਉਠੰਤ।
ਤੇ ਕਿਤੇ ਕੁਮੱਦ ਕੁਮੱਦ ਨਹੀਂ ਆ, ਕਮੱਦ ਧੜਾ ਜਿਹੜੀਆਂ ਹਨ ਉਠਾਂ ਉੱਠਦੀਆਂ ਨਦੀਆਂ।
ਕੁਮੱਦ ਕਹੂੰ ਨਾਚ ਵੀਰ ਬੈਤਾਲ,
ਕਿਤੇ ਵੀਰ 52 ਤੇ ਬਤਾਲ ਭੂਤ ਨੱਚਦੇ ਜੰਗ ਵਿੱਚ।
ਸੋ ਬਮਤ ਡਾਕਨ ਜਵਾਲ।
ਸੋ ਉਹ ਬਮਤ ਅਵਲਸ਼ਦੀਆਂ ਹਨ, ਡਾਕੀਆਂ ਜਵਾਲ ਅੱਗ ਨੂੰ।
ਰਨ ਘਾਏ ਘਾਏ ਵੀਰ,
ਹਾਂਜੀ, ਰਣ ਜੰਗ ਦੇ ਵਿੱਚ ਘਾਏ ਘਾਏ ਜ਼ਖਮ ਖਾ ਖਾ ਕੇ ਵੀਰ ਬਹਾਦਰ
ਸਭ ਸਰੌਨ ਭੀਗੇ ਚੀਰ।
ਸਾਰਿਆਂ ਦੇ ਖੂਨ ਨਾਲ ਭਿੱਜ ਗਏ ਚੀਰ ਬਸਤਰ ਜ਼ਖਮ ਖਾ ਖਾ ਕੇ।
ਇਕ ਵੀਰ ਭਾਜ ਚਲੰਤ,
ਇੱਕ ਬਹਾਦਰ ਭੱਜ ਕੇ ਚੱਲਿਆ,
ਇਕ ਆਨ ਜੁੱਧ ਜੁਟੰਤ।
ਭੱਜ ਕੇ ਜਾਂਦਾ ਕਾ ਕੇ ਜੰਗ ਵਿੱਚ ਜੁੜਦੇ ਹਨ ਦੁਬਾਰਾ।
ਇਕ ਐਚ ਐਚ ਕਮਾਨ,
ਇੱਕ ਖਿੱਚ ਖਿੱਚ ਕੇ ਧਨਖ ਨੂੰ
ਤਕ ਵੀਰ ਮਾਰਤ ਬਾਨ।
ਵੀਰ ਬਹਾਦਰਾਂ ਨੂੰ ਤੱਕ ਕੇ ਮਾਰਦੇ ਨਿਸ਼ਾਨਾ ਬਣਾ ਕੇ ਜਾ ਰਹੇ ਹਨ ਤੇ ਭੱਜੇ ਜਾਂਦੇ ਮਰਦੇ ਹਨ।
ਨਹੀਂ ਸੁਰਗ ਤੌਨ ਬਸੰਤ,
ਹਾਂ, ਨਹੀਂ ਸੁਰਗ ਤੌਨ ਤੌਨ ਉਹ ਤਦੋਂ ਸੁਰਗ ਵਿੱਚ ਨਹੀਂ ਹੁੰਦੇ ਵਾਸਤਾ ਹੁੰਦਾ ਜਿਹੜੇ ਭੱਜਦੇ ਹਨ ਕਾਇਰ।
ਗਜ ਰਾਜ ਬਾਜ ਅਨੇਕ,
ਗਾਜ ਰਾਜ ਐਰਾਪਤ ਹਾਥੀ ਤੇ ਬਾਜ ਘੋੜੇ ਅਨੇਕਾਂ ਸਮੂਹ,
ਜੁਜੇ ਨਾ ਬਾਚਾ ਏਕ।
ਦੂਜੇ ਸ਼ਹੀਦ ਹੋ ਗਏ, ਇੱਕ ਵੀ ਨਹੀਂ ਬਚਿਆ।
ਤਬ ਆਨ ਲੰਕਾ ਨਾਥ,
ਹਾਂ, ਲੰਕਾ ਦਾ ਨਾਥ ਕੌਣ ਹੈ? ਵਿਭੀਖਣ, ਜਿਹਨੂੰ ਰਾਜ ਦਿੱਤਾ ਸੀ ਰਾਮਚੰਦਰ ਜੀ ਨੇ ਰਾਵਣ ਨੂੰ ਮਾਰ ਕੇ, ਉਹ ਆ ਗਿਆ ਤਦੋਂ
ਜੁਜਿਓ ਸਿਸਨ ਕੇ ਸਾਥ।
ਉਹ ਬੱਚਿਆਂ ਨਾਲ ਜੂਝਿਆ ਲੜਿਆ।
ਬਹੋੜਾ ਛੰਦ ਲੰਕੇਸ਼ ਕੇ ਉਰ ਮੋਹ ਤਕ ਬਾਨ,
ਤੇ ਜੋ ਲੰਕੇਸ਼ ਲੰਕਾ ਦਾ ਈਸ਼ਰ ਹੈ ਵਿਭੀਖਣ, ਇਹਦਾ ਹਿਰਦਾ ਤੱਕ ਕੇ ਛੱਡਿਆ, ਤੀਰ ਮਾਰਿਆ ਇਹਦੇ।
ਮਾਰਿਓ RAM ਸਿਸ ਤਜ ਕਾਨ।
ਹਾਂਜੀ, ਰਾਮ ਦੇ ਪੁੱਤਰ ਨੂੰ ਖਿੱਚ ਕੇ ਮਾਰਿਆ ਤੀਰ,
ਤਬ ਗਿਰਿਓ ਦਾਨਮ ਸੋ ਭੂਮ ਮੱਧ,
ਇਹ ਧਰਤੀ ਤੇ ਜਾ ਕੇ ਮਾਰਤਾ ਇਹਨੂੰ ਵੀ।
ਤੇ ਬਿਸੁੱਧ ਜਾਨ ਨਹੀਂ ਕੀਓ ਬਦ।
ਡਿੱਗ ਪਿਆ, ਬੇਹੋਸ਼ ਹੋ ਗਿਆ। ਬੇਹੋਸ਼ ਆ ਜਾਣ ਕਰਕੇ ਬਾਅਦ ਨਾਸ ਨਹੀਂ ਕੀਤਾ ਇਸ ਨੂੰ।
ਤਬ ਰੁਕਿਓ ਤਾਸ ਸੁਗਰੀਵ ਆਨ,
ਇੰਨੇ ਚਿਰ ਨੂੰ ਸੁਗਰੀਵ ਆ ਗਿਆ ਸਾਹਮਣੇ, ਉਹ ਵੀ ਰੁਕ ਗਿਆ ਜੰਗ 'ਚ।
ਕਹਾਂ ਜਾਤ ਬਾਲ ਨਹੀਂ ਪੈਸ ਜਾਨ।
ਇਹ ਵੰਗਾਰਿਆ, ਕਹਿਣ ਲੱਗਾ ਬੱਚੇ ਕਿੱਥੇ ਚੱਲੇ, ਨਹੀਂ ਜਾਣ ਦੇਵਾਂਗਾ।
ਤਬ ਹਣਿਓ ਬਾਨ ਤੇ ਭਾਲ ਤਕ,
ਉਸ ਵੇਲੇ ਲਊ ਨੇ ਸਾਹਮਣੇ ਸੁਣ ਕੇ ਖਿੱਚ ਕੇ ਮੱਥੇ 'ਚ ਮਾਰਿਆ ਤਿਉੜੀ 'ਚ।
ਤੇ ਲੱਗਿਓ ਭਾਲ ਮੋ ਰਹਿਓ ਚੱਕ।
ਉਹ ਜਦੋਂ ਮੱਥੇ 'ਚ ਦੇ ਵੱਜਿਆ, ਚੱਕਰ ਕੀ ਹੋ ਗਿਆ, ਹੈਰਾਨ ਹੋ ਗਿਆ ਵੀ ਇਹ ਕੀ ਹੋ ਗਿਆ ਅਚਾਨਕ ਹੀ।
ਚੱਪ ਚੱਲੀ ਸੈਨ ਕਪਾਣੀ ਕੰਪਨੀ ਸੋ ਕ੍ਰੁੱਧ,
ਕੱਪਣੀ ਕੰਪਾਣੀ ਨਹੀਂ ਕੱਪਣੀ। ਸੋ ਤਦੋਂ ਫੌਜ ਜਿਹੜੀ ਕੱਪੜੀ ਬਾਂਦਰਾਂ ਦੀ ਸਹਿਤ ਗੁੱਸੇ ਦੇ ਹੋ ਕੇ ਚੱਲੀ।
ਨਲ ਨੀਲ ਹਨੂ ਅੰਗਦ ਸੋ ਜੁਧ।
ਨਲ ਤੇ ਨੀਲ ਜਿਨ੍ਹਾਂ ਨੇ ਪੁਲ ਬੱਧਾ ਸੀ, ਹਨੂਮਾਨ ਤੇ ਅੰਗਦ ਜੰਗੀ ਜਿਹੜੇ ਹਨ ਸ੍ਰੇਸ਼ਟ,
ਤਬ ਤੀਨ ਤੀਨ ਲੈ ਬਾਲ ਬਾਨ,
ਜਦੋਂ ਇਕੱਠੇ ਹੋ ਕੇ ਸਾਰੇ ਪਏ, ਤਿੰਨ ਤਿੰਨ ਤੀਰ ਇਕੱਠੇ ਚੜਾ ਲਏ ਧਨੁਸ਼ ਦੇ ਵਿੱਚ ਲਊ ਤੇ ਕੁੱਸੂ ਨੇ।
ਤੇ ਹਣੇ ਭਾਲ ਮੋਹ ਰੋਸ ਠਾਨ।
ਗੁੱਸਾ ਕਰਕੇ ਇਹਨਾਂ ਦੇ ਮੱਥੇ 'ਚ ਮਾਰੇ ਸਾਰਿਆਂ ਦੇ।
ਜੋ ਗਏ ਸੂਰ ਸੋ ਰਹੇ ਖੇਤ,
ਜਿਹੜੇ ਗਏ ਸੀ ਸੂਰਮੇ ਜੰਗ ਵਿੱਚ ਹੀ ਰਹਿ ਗਏ,
ਜੋ ਬਚੇ ਭਾਜ ਤੇ ਹੋਏ ਅਚੇਤ।
ਜਿਹੜੇ ਬਚ ਗਏ ਉਹ ਭੱਜ ਗਏ, ਜਿਹੜੇ ਉੱਥੇ ਸਨ ਅਚੇਤ ਬੇਹੋਸ਼ ਹੋ ਗਏ, ਚੇਤਨਤਾ ਤੋਂ ਰਹਿਤ।
ਤਬ ਤਕ ਤਕ ਸਿਸ ਕਸ ਬਾਨ।
ਤਦੋਂ ਤੱਕ ਤੱਕ ਕੇ ਨਿਸ਼ਾਨਾ ਬਣਾ ਬਣਾ ਕੇ ਬਾਲਕ ਨੇ ਖਿੱਚ ਕੇ ਜ਼ੋਰ ਨਾਲ ਤੀਰ
ਦਲ ਹਤਿਓ ਰਾਘਵੀ ਤਜ ਕਾਨ।
ਤੇ ਰਾਘਵੀ ਰਾਮਚੰਦਰ ਦੀ ਕਾਨ ਛੱਡ ਕੇ ਸਾਰੀ ਫੌਜ ਮਾਰ ਦਿੱਤੀ ਜਿੰਨੀ ਸੀ।
ਅਨੂਪ ਨਰਾਜ ਛੰਦ ਸੋ ਕੋਪ ਦੇਹ ਕੈ ਬਲੰ।
ਸੋ ਵੇਖ ਕਰਕੇ ਨਾ ਗੁੱਸੇ ਦੇ ਸਹਿਤ ਬਲ ਨੂੰ
ਸੋ ਕ੍ਰੋਧ ਰਾਘਵੀ ਸਿਸੰ।
ਗੁੱਸੇ ਵਿੱਚ ਆ ਕੇ ਰਾਘਵੀਆਂ ਦੇ ਬੱਚੇ ਰਾਮਚੰਦਰ ਦੇ,
ਬਚਿੱਤਰ ਚਿੱਤਰ ਤੰ ਸਰੰ।
ਹਾਂ ਬਚਿੱਤਰ ਅਲੌਕਿਕ ਚਿੱਤਰਕਾਰੀ ਵਾਲੇ ਅਨੋਖੇ ਤੀਰ ਜਿਹੜੇ ਹਨ,
ਬਾ ਬਰਖ ਬਰਖ ਨੋ ਰਨੰ।
ਵਿਸ਼ੇਸ਼ ਕਰਕੇ ਬਾਰਿਸ਼ ਹੋ ਰਹੀ ਹੈ ਜੰਗ ਦੇ ਵਿੱਚ।
ਪਭਾਜ ਆਸਰੀ ਸੁਤੰ।
ਭੱਜ ਗਏ ਹਨ ਆਸਰੀ ਦੈਂਤਾਂ ਦੇ ਸੁਤਨ ਪੁੱਤਰ।
ਉਠੰਤ ਭੈ ਕਰੀ ਧੁਨ।
ਉੱਠਦੀ ਹੈ ਭੈ ਦੇ ਸਹਿਤ ਤੁਹਾਨੂੰ ਆਵਾਜ਼।
ਪ੍ਰਮੰਤ ਕੁੰਡਲੀ ਕ੍ਰਿਤੰ।
ਪਰਮੰਤ ਵਿਚਰਦੇ ਹੈ ਕੁੰਡਲੀ ਕਿਰਤ ਕੀਰਤ ਕੰਮ ਕੀਤਾ, ਕੁੰਡਲ ਦੇ ਵਿੱਚ ਭਾਵ ਗੇੜੇ ਦੇ ਨਾਲ ਵਿਚਰਦੇ ਹਨ ਚੱਕਰ ਦੇ ਵਿੱਚ।
ਪਪੀੜ ਦਾਰਨੰ ਸਰੰ।
ਵਿਸ਼ੇਸ਼ ਕਰਕੇ ਭਿਆਨਕ ਬਹੁਤੀ ਪੀੜਾ ਹੋਈ ਸਰੰਗ ਤੀਰਾਂ ਨਾਲ।
ਕੁਮੰਤ ਘਾਇਲੋ ਘਨੰ।
ਕੁਮੰਤ ਘੁੰਮਦੇ ਐ ਘਾਇਲੋ ਜ਼ਖਮੀ ਹੋਏ ਘਣੰਗ ਬਹੁਤੇ।
ਤਤਾਛ ਬਾਨਨੋ ਬਨੰ।
ਬਾਣਨ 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 ਹਾਂ ਤਤਾਚ ਕੱਟੇ ਹੋਏ ਬਾਣ ਨੂੰ ਤੀਰਾਂ ਦੇ ਨਾਲ ਬਰੰਗ ਬਲ ਵਾਲੇ
ਤਤਾਛ ਬਾਨਨੋ ਬਰੰ। ਬਾਨਨੋ ਬਰੰ। ਪਭੱਜ ਕਾਤਰੋ ਕਿਤੰ।
ਭੱਜਦੇ ਹਨ ਕਾਤਰੋ ਕਰ ਕਿਤਨ ਕਿਤਨੇ।
ਗਜੰਤ ਜੋਧਨੋ ਜੁਦੰ।
ਗਜੰਤ ਗਾਜਿਆ ਜੋਧ ਨੂੰ ਜੋਧੇ ਤੇ ਜੁੱਧੰ ਜੰਗ ਵਿੱਚ।
ਚਲੰਤ ਤੀਸ਼ਨੋ ਅਸੰ।
ਚਲੰਤ ਚੱਲਦੇ ਐ ਤੀਸ਼ਨੂੰ ਤਿੱਖੇ ਆਸਨ ਸ੍ਰੀ ਸਾਹਿਬ।
ਖਿਮੰਤ ਧਾਰ ਉਜਲੰ।
ਖਮੰਤ ਚਮਕਦੀ ਹੈ ਧਾਰਾ ਜਿਹੜੀ ਹੈ ਉਜਲੰ ਚਿੱਟੀ।
ਪਪਾਤ ਅੰਗਦ ਕੇਸਰੀ।
ਪਾਪਾਤ ਡਿੱਗ ਪੈਂਦੇ ਪਏ ਹਨ ਜਾਂ ਨਾਸ ਹੋ ਗਏ ਅੰਗਦ ਵਰਗੇ ਤੇ ਕੇਸਰੀ ਵਰਗੇ ਜਿਹੜੇ ਸਨ।
ਹਨੂਬ ਸੁਗਰਵੰ ਬਲੰ।
ਹਨੂ ਵਾ
ਹਨੂ ਵਾ ਸੁਗਰਵੰ ਬਲੰ।
ਹਾਂ ਹਨੂਮਾਨ ਵਾ ਉਹ ਸੁਗਰਵੰ ਪਾਠ ਇਕੱਠਾ ਹੀ ਹੈ ਸੁਗਰਵੰ ਸੁਗਰੀਵ ਜਿਹੜਾ ਬਲੰਗ ਬਲ ਵਾਲਾ।
ਗ੍ਰੰਥ ਆਸਰੰ ਰਨੰ।
ਗ੍ਰੰਥ ਡਿੱਗਦੇ ਆਸਨ ਦੈਂਤਾਂ ਦੀ ਫੌਜ ਰਣਗ ਜੰਗ ਵਿੱਚ।
ਪਾ ਭਰਮ ਆਸਰੀ ਸਿਸੰ।
ਹਾਂਜੀ ਭਰਮ ਆ ਭਰਮ ਦੇ ਸਹਿਤ ਆਸਰੀ ਦੈਂਤਾਂ ਦੇ ਜਿਹੜੇ ਸਿਸੰਗ ਬੱਚੇ ਹੈ ਉਹਨਾਂ ਵਿੱਚ ਵਿਚਰਦੇ ਹੈ ਲਹੂ ਤੇ ਕੁੱਸੂ।
ਆਸਰੀ ਤਜੰਤ ਸਿਆਮਨੋ ਧਰੰ।
ਹਾਂ ਤਜੰਤ ਛੱਡ ਦਿੱਤਾ ਸੁਆਮੀ ਦਾ ਜਿਹੜਾ ਧਰਮ ਪਾਲਣਾ ਸੀ, ਧਰਮ ਧਰਮ ਤੇ ਸਿਆਮਣ ਸੁਆਮੀ, ਜਿਹੜਾ ਸੁਆਮੀ ਦਾ ਧਰਮ ਪਾਲਣਾ ਸੀ, ਲੂਣ ਖਾਦਾ ਸਫਲ ਕਰਨਾ ਸੀ, ਉਹਨੂੰ ਛੱਡ ਕੇ ਭੱਜ ਗਏ ਹਨ।
ਭਜੰਤ ਪ੍ਰਾਨ ਲੈ ਭਟੰ।
ਭੱਟ ਨੂੰ ਸੂਰਮੇ ਸਵਾਸਾਂ ਨੂੰ ਜਿੰਦ ਨੂੰ ਲੈ ਕੇ ਭੱਜ ਗਏ।
ਉਠੰਤ ਅੰਧ ਧੁੰਦਨੋ।
ਹਾਂ ਠੀਕ ਹੈ। ਅੰਧ ਧੁੰਦ ਅੰਧਾ ਧੁੰਦੇ ਉੱਠ ਖੜੋਤੇ।
ਕਬੰਦ ਬੰਦ ਬੰਦਕੰ ਕਟੰ।
ਬੰਦ ਤੋਂ
ਕਬੰਦ ਬੰਦਤੰ ਕਟੰ।
ਕਬੰਦ ਜਿਹੜੀਆਂ ਸੀ ਧੜਾਂ ਬੰਦ ਬੰਦ ਤਨਾਵ ਜੋੜਦਾ ਹੁੰਦਾ ਹੈ, ਜੋੜਾਂ ਵਾਲੇ ਥਾਂ ਤੋਂ ਕੱਟੀਆਂ ਹੋਈਆਂ ਅੱਧੀਆਂ ਧੜਾਂ ਉੱਠ ਖੜੋਤੀਆਂ ਹਨ ਅੰਧਾ ਧੁੰਦ ਛੇਤੀ ਨਾਲ।
ਲਗੰਤ ਬਾਨਨੋ ਬਰੰ।
ਬਰੰਗ ਬਿੰਨ ਦੇਣ ਵਾਲੇ ਬਰੰਗ ਬਲ ਦੇ ਸਹਿਤ ਛੱਡੇ ਹੋਏ ਬਰੰਗ ਸ੍ਰੇਸ਼ਟ ਲੱਗਦੇ ਹਨ ਬਾਣ ਨੂੰ ਤੀਰ।
ਗ੍ਰੰਥ ਭੂਮ ਅਹਵਿਅੰ।
ਅਹਵਿਅੰ ਆਹਵਿਅੰ ਆਹਵਿਅੰ ਨਹੀਂ ਆਹਵਿਅੰ ਪੜ੍ਹਨਾ, ਆਹਵਿਅੰ ਨਾਮ ਜੰਗ ਦਾ।
ਅਹਵਿਅੰ ਅਹਵਿਅੰ
ਜੰਗ ਭੂਮੀ ਦੇ ਵਿੱਚ ਗ੍ਰੰਥ ਡਿੱਗਦੇ ਹਨ, ਭੂਮ ਧਰਤੀ ਤੇ ਆਹਵਿਅੰ ਜੰਗ, ਜੰਗ ਭੂਮੀ ਵਿੱਚ ਡਿੱਗਦੇ ਹਨ, ਆਹਵ ਨਾਮ ਜੰਗ ਦਾ ਹੁੰਦਾ ਹੈ।
ਪਪਾਤ ਬਿਰਛਨੰ ਧਰੰ
ਹਾਂ, ਪਪਾਤ ਬਰਸ਼ਣ ਧਰੰ, ਇਹ ਜਨ ਪਪਾਤ ਡਿੱਗ ਪਏ ਹਨ ਬਿਰਛ ਧਰਤੀ ਦੇ ਉੱਪਰ ਕਿਹੜੇ?
ਬਬੇਗ ਮਾਰਤ ਬਬੇਗ ਮਾਰਤ ਜਨੰ
ਹਾਂ ਠੀਕ ਹੈ। ਬਵੇਗ ਛੇਤੀ ਨਾਲ, ਮਾਰਤ, ਮਾਰਤ ਨਾਮ ਹੈਗਾ ਪਾਉਣ ਦਾ ਤੇ ਜਨਮ ਨਾਮ ਹੈ ਜਾਣਨ ਦਾ। ਜਾਣਨਾ ਕਰੋ ਕਿ ਮਾਰਤ ਪਾਉਣ ਦੇ ਵਿਵੇਕ ਛੇਤੀ ਨਾਲ ਸਿੱਟੇ ਬਿਰਛ ਡਿੱਗੇ ਪਏ ਹਨ। ਜੰਗ ਵਾਲੀ ਜਿਹੜੀ ਧਰਤੀ ਹੈ ਉਹਦੇ ਵਿੱਚ ਤੀਰਾਂ ਰੂਪੀ ਪਾਉਣ ਚੱਲੀ ਹੈ, ਤੀਰਾਂ ਤੇ ਤਲਵਾਰਾਂ ਰੂਪੀ ਪਾਉਣ ਦੇ ਨਾਲ ਸੂਰਮਿਆਂ ਰੂਪੀ ਬਿਰਛਾਂ ਨੂੰ ਕੱਟ ਕੇ ਸੁੱਟਿਆ ਹੋਇਆ ਹੈ ਧਰਤੀ ਦੇ ਉੱਪਰ। ਪਪਾਤ ਬ੍ਰਿਸ਼ਣ ਧਰੰ, ਪਪਾਤ ਨਾਲ ਡਿੱਗਣ ਦਾ, ਡਿੱਗ ਪਏ ਹਨ। ਬ੍ਰਿਸ਼ਣ ਬਿਰਛ ਧਰੰਗ ਧਰਤੀ ਤੇ ਜਿਵੇਂ, ਇਸ ਤਰ੍ਹਾਂ ਵਿਵੇਕ ਮਾਰਤ ਜਨਮ, ਜਾਣਨਾ ਕਰੋ ਕਿ ਮਾਰਤ ਪਾਉਣ ਦੇ ਨਾਲ ਜਿਵੇਂ ਕਾਹਲੀ ਪਾਉਣ ਚੱਲਣ ਦੇ ਨਾਲ ਬਿਰਛ ਧਰਤੀ ਤੇ ਡਿੱਗ ਪੈਂਦੇ ਆ, ਇਸੇ ਤਰ੍ਹਾਂ ਤੀਰਾਂ ਤੇ ਤਲਵਾਰਾਂ ਰੂਪੀ ਪਾਉਣ ਦੇ ਚੱਲਣ ਨਾਲ ਸੂਰਮੇ ਰੂਪੀ ਜਿਹੜੇ ਬਿਰਛ ਹਨ ਇਹ ਧਰਤੀ ਤੇ ਡਿੱਗੇ ਪਏ ਹਨ ਕੱਟੇ ਹੋਏ।
ਪਰੰਤ ਧੂਰ ਪੂਰਨੰ
ਪਰੰਤ ਭਰ ਗਿਆ ਧੂੜ, ਧੂੜ ਦੇ ਨਾਲ ਪੂਰਨ ਆਕਾਸ਼।
ਬਮੰਤ ਸਰੌਨਤੰ ਮੁਖੰ
ਹਾਂ, ਬਮੰਤ ਸਰੌਣਤੰ ਮੁਖੰ, ਮੁਖ ਮੂੰਹ ਦੇ ਵਿੱਚੋਂ ਸਰੌਣਤ ਖੂਨ ਦੀਆਂ ਬਵੰਤ ਬਮੰਤ ਅਗਲਸ਼ਦੇ ਹਨ ਜਾਂ ਕਹਿ ਉਲਟੀ ਕਰ ਰਹੇ ਹਨ।
ਚਕਾਰ ਚਾਮੜੀ ਨਭੰ
ਨਬਨ ਆਕਾਸ਼ ਵਿੱਚ ਚਕਾਰ ਚੀਕਦੀਆਂ ਚਾਵੜੀ ਇੱਲਾਂ।
ਫਕੰਤ ਫਿਕਰੀ ਫਿਰੰ
ਥਕੰਤ ਤੇ ਫਕੰਤ ਤੁਹਾਡੇ ਥਕੰਤ ਧਰਤੀ ਤੇ ਫਿੰਕਰੀ ਗਿੱਦੜੀ ਫਿਰਨ ਫਿਰਦੀਆਂ, ਧਰਤੀ ਦੇ ਉੱਪਰ ਫਿਰਦੀਆਂ ਹਨ ਗਿੱਦੜੀਆਂ। ਤੇ ਜੇ ਫਕੰਤ ਪਾਠ ਹੋਵੇ ਤਾਂ ਬੋਲਣ ਦਾ ਹੋਵੇਗਾ, ਫਕੰਤ ਬੋਲਦੀਆਂ ਤੇ ਫਿੰਕਰੀ ਗਿੱਦੜੀ ਫਿਰਨ ਫਿਰਦੀ ਹੈ, ਫਿਰਦੀਆਂ ਹਨ ਗਿੱਦੜੀਆਂ, ਫਕੰਤ ਬੋਲਦੀਆਂ ਠਕੰਤ ਧਰਤੀ ਤੇ।
ਪਕਾਰ ਭੂਤ ਪ੍ਰੇਤਨੰ ਭੂਤ ਪ੍ਰੇਤਨੰ
ਪਕਾਰ ਭੂਤ ਤੇ ਪ੍ਰੇਤ ਵਾਲੇ ਪਕਾਰ ਬੋਲਦੇ ਹਨ
ਡਕਾਰ ਡਾਕਣੀ ਡੁਲੰ
ਤੇ ਡਕਾਰ ਲੈਂਦੀਆਂ ਡਾਕਣੀਆਂ ਡੁੱਲ ਡੁੱਲ ਕਰਕੇ।
ਗਿਰੇ ਧਰਮ ਧਰੰ ਗਿਰੇ ਧਰਮ ਧਰੰ ਧਰੰ
ਹਾਂਜੀ, ਨਹੀਂ ਗਿਰਾ ਧਰੰ ਧੁਰੰ ਧਰੰ ਤੇ ਧਰਾ ਧਰੰ ਧਰੰ ਜੀਵਨ, ਛੇਵੇਂ ਰਾਹ ਨੂੰ ਪਾਠ ਸਫਰਾ ਕਰਨਾ ਚੱਲ।
ਗਿਰੇ ਧਰੰ ਧੁਰੰ ਧਰੰ
ਗਿਰਾ ਧਰੰ ਧੁਰੰ ਧਰੰ, ਧੁਰੰ ਤੇ ਧਰੰ ਦਾ ਅਰਥ ਪਹਿਲਾਂ ਕਰ ਲੈਣਾ, ਗਿਰਾ ਧਰੰ ਦਾ ਪਿੱਛੋਂ ਕਰਨਾ ਹੈ। ਧੁਰੰ ਸੂਰਮੇ ਜਿਹੜੇ ਸਨ, ਸੋ ਗਿਰਾ ਧਰੰ ਧੁਰੰ ਤੇ ਧਰੰ, ਧੁਰੰ ਧੁਰਾ ਰੂਪ ਤੇ ਧਰੰਗ ਸੂਰਮੇ ਧੜਾ ਧੜ ਧੜਾ ਧੜ ਡਿੱਗਦੇ ਹਨ। ਕਿਵੇਂ? ਕਹਿੰਦੇ ਧਰੰਗ ਜਿਵੰ, ਧਰੰਗ ਨਾਮ ਹੈ ਪਹਾੜ ਦਾ, ਜਿਵੰ ਨਾਮ ਹੈ ਜਿਵੇਂ ਦਾ। ਸੋ ਧੁਰ ਸੂਰਮੇ ਧਾਰ ਧਾਰਨ ਵਾਲੇ ਧਨਖਾਂ ਨੂੰ ਜਿਹੜੇ ਹਨ ਉਹ ਧੜਾ ਧੜ ਡਿੱਗਦੇ ਐ। ਧਰੰਗ ਪਹਾੜਾਂ ਦੀ ਤਰ੍ਹਾਂ ਗਿਰਾ ਡਿੱਗਦੇ ਹਨ ਤੇ ਧਰੰਗ ਧਰਤੀ ਤੇ, ਧਰਤੀ ਦੇ ਉੱਪਰ ਧਰੰਗ ਪਹਾੜ ਜਿਵੇਂ ਜਿਵੇਂ ਧੜਾ ਧੜ ਡਿੱਗਦੇ ਐ, ਇਸ ਤਰ੍ਹਾਂ ਸੂਰਮੇ ਜੰਗੀ ਡਿੱਗਦੇ ਹਨ ਧਰਤੀ ਤੇ। ਇਹ ਸਫਲੇ ਹੋ ਗਏ ਕਿ ਨਹੀਂ? ਲੱਗਾ ਪਤਾ ਕਿ ਨਹੀਂ ਮਾੜਾ ਮੋਟਾ? ਗਿਰਾ ਧਰੰਗ ਧਰਤੀ ਤੇ ਡਿੱਗਦੇ ਹਨ ਤੇ ਧਰੰਗ ਜਿਵੰ ਅਖੀਰ ਤੇ ਜਾ ਕੇ ਜਿਹੜਾ ਧਰੰਗ ਜਿਵੰ ਹੁੰਦਾ ਇਹਨੂੰ ਲਾ ਲੈਣਾ। ਧਰੰਗ ਪਹਾੜ ਜਿਵੰ ਜਿਵੇਂ ਗਿਰੇ ਡਿੱਗਦੇ ਆ ਧਰੰਗ ਧਰਤੀ ਤੇ। ਇਸੇ ਤਰ੍ਹਾਂ ਹੀ ਧਰੰਗ ਧਰੰਗ ਜਿਹੜੇ ਸੂਰਮੇ ਹਨ ਧਨਖ ਨੂੰ ਧਾਰਨ ਵਾਲੇ, ਉਹ ਧਰਾ ਧਰੰਗ ਧੜਾ ਧੜ, ਧਰਾ ਧਰੰਗ ਦਾ ਨਾਮ ਹੈ ਧੜਾ ਧੜ ਤੇ ਧਰੰਗ ਨਾਮ ਹੈ ਪਹਾੜ ਦਾ, ਜਿਵੰ ਨਾਮ ਹੈ ਜਿਵੇਂ ਦਾ, ਗਿਰੇ ਨਾਮ ਹੈ ਡਿੱਗਣ ਦਾ, ਧਰੰਗ ਨਾਮ ਹੈ ਧਰਤੀ ਤੇ। ਧਰਤੀ ਤੇ ਧੜਾ ਧੜ ਜਿਵੇਂ ਪਹਾੜ ਡਿੱਗਦੇ ਹੈ, ਇਸ ਤਰ੍ਹਾਂ ਧੁਰਾ ਧਰੰਗ ਛੇਤੀ ਨਾਲ ਸੂਰਮੇ ਡਿੱਗਦੇ ਹਨ।
ਭਜ ਸਰੌਣ ਤੰ ਤਨ।
ਹਾਂਜੀ, ਭੱਜ।
ਭਜ ਸਰੌਣ ਤੰ ਤਨ।